ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਸਭ ਦਾ ਛੋਟਾ ਵੀਰ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਨਵਾਂ ਸ਼ਹਿਰ। ਆਪ ਸਭ ਨੂੰ ਬਹੁਤ ਜ਼ਰੂਰੀ ਜਾਣਕਾਰੀ ਦੇਣ ਦੇ ਲਈ ਮੈਂ ਆਪ ਜੀ ਦੇ ਰੂਬਰੂ ਹੋ ਰਿਹਾ ਜੀ। ਕੱਲ ਦਿਨ ਸੋਮਵਾਰ ਮਿਤੀ 13 ਮਈ 2024 ਨੂੰ ਸਮਾਂ ਦੁਪਹਿਰ 3 ਵਜੇ ਨਵਾਂ ਸ਼ਹਿਰ ਵਿਖੇ ਆਪਣੇ ਸਾਰਿਆਂ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਵਾਂ ਸ਼ਹਿਰ ਵਿਖੇ ਰੋਡ ਸ਼ੋਅ ਕਰਨ ਦੇ ਲਈ ਪਹੁੰਚ ਰਹੇ ਨੇ। ਸੋ ਆਪ ਸਭ ਨੂੰ ਨਿਮਰਤਾ ਸਹਿਤ ਹੱਥ ਜੋੜ ਬੇਨਤੀ ਹੈ ਜੀ ਕਿ ਠੀਕ 3 ਵਜੇ ਕੱਲ ਦਿਨ ਸੋਮਵਾਰ ਆਪ ਸਭ ਨੇ ਫੱਟੀ ਬਸਤਾ ਚੌਂਕ ਨਵਾਂ ਸ਼ਹਿਰ ਵਿਖੇ ਇਕੱਤਰ ਹੋਣਾ ਹੈ। ਫੱਟੀ ਬਸਤਾ ਚੌਂਕ ਤੋਂ ਲੈ ਕੇ ਅੰਬੇਦਕਰ ਚੌਂਕ ਨੀਅਰ ਬੱਸ ਸਟੈਂਡ ਤੱਕ ਜਿਹੜਾ ਇਹ ਰੋਡ ਸ਼ੋਅ ਕੀਤਾ ਜਾਊਗਾ। ਸੋ ਆਓ ਆਪਾਂ ਸਾਰੇ ਰਲ ਕੇ ਕੱਲ ਠੀਕ 3 ਵਜੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਇਸ ਰੋਡ ਸ਼ੋਅ ਦੇ ਵਿੱਚ ਹੁੰਮ ਹੁਮਾ ਕੇ ਸ਼ਾਮਲ ਹੋਈਏ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।